ਜਿੰਦਾਬਾਦ।
ਸਤਿਗੁਰੂ ਬਾਬਾ ਜੀਵਨ ਸਿੰਘ ਸਰਦਾਰ ਜਿੰਦਾਬਾਦ। ਸਤਿਗੁਰੂ ਬਾਬਾ ਜੀਵਨ ਸਿੰਘ ਸਰਦਾਰ ਜਿੰਦਾਬਾਦ। ਯੁੱਗ ਪੁਰਸ਼ ਅੰਬੇਦਕਰ ਜਿੰਦਾਬਾਦ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪਿੰਡ ਖੁਜਾਲੇ ਵਿੱਚ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਛੋਟੇ ਛੋਟੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਾਂ ਕਿ ਬਾਬਾ ਸਾਹਿਬ ਦੀ ਬਦੌਲਤ ਤੁਸੀਂ ਪੜ੍ਹਾਈ ਲਿਖਾਈ ਸਭ ਕੁਝ ਕਰ ਰਹੇ ਹੋ, ਤੇ ਇਹ ਜਿਹੜੇ ਬੱਚੇ ਆ, ਨਵਾਂ ਪੌਸ ਵਾ, ਜਿੱਦਣ ਤਿਆਰ ਹੋ ਜਾਊਗਾ, ਜਿੱਦਣ ਇਹਦੀ ਸਿੱਖਿਆ ਤੇ ਚੱਲਣ ਡਿਆ ਪਿਆ, ਇਹਨਾਂ ਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਆਪਣੇ ਸੰਵਿਧਾਨ ਬਾਰੇ, ਆਪਣੇ ਕਾਨੂੰਨ ਬਾਰੇ। ਕਿ ਆਉਣ ਵਾਲੇ ਸਮੇਂ ਤੇ ਸਾਡੇ ਨੌਜਵਾਨ ਬੱਚੇ, ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਇਸ ਚੀਜ਼ ਦੇ ਗਿਆਨ ਨਹੀਂ ਪਤਾ ਬਾਬਾ ਸਾਹਿਬ ਦੇ ਬਾਰੇ। ਇਹ ਬਾਬਾ ਸਾਹਿਬ ਦੀ ਜਿਹੜੀ ਤਸਵੀਰ ਆ, ਹਰ ਪਚਾਸੀ ਪਰਸੈਂਟ ਦੇ ਘਰ ਹੋਣੀ ਚਾਹੀਦੀ ਆ। ਸਾਡੇ ਪੂਜਣਯੋਗ ਜਿਹੜੇ ਅੱਜ ਬਾਬਾ ਸਾਹਿਬ ਹੀ ਆ, ਕਿਉਂ ਜਿਨ੍ਹਾਂ ਨੇ ਸਾਡੇ ਗਲਾਂ ਤੋਂ ਕੁੱਜੇ ਲਾਏ, ਜਿਨ੍ਹਾਂ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਮਹਿਲ ਅਹ, ਪਾਉਣੇ ਸਿਖਾਏ। ਨਹੀਂ ਤੇ ਸਾਡਾ ਹੀ ਮਨੂਵਾਦ ਨੇ ਹਾਲਤ ਇਹੋ ਜਿਹੀ ਵਿਗਾੜੀ ਸੀ ਕਿ ਸਾਡੇ ਲੋਕਾਂ ਨੂੰ ਧਰਤੀ ਤੇ ਤੁਰਨ ਦਾ ਹੱਕ ਨਹੀਂ। ਤੇ ਅਸੀਂ ਕਹਿੰਦੇ ਆ ਵੀ ਬੱਚਿਆਂ ਨੂੰ ਵੀ ਆਉਣ ਵਾਲੇ ਸਮੇਂ ਤੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੜ੍ਹੋ ਤੇ ਲਿਖੋ। ਜਿਹੜੇ ਬੱਚੇ ਛੋਟੇ ਆ, ਇਹ ਬਾਬਾ ਸਾਹਿਬ ਦੀ ਸੋਚ ਤੇ ਚੱਲਣਗੇ। ਇਹ ਜਿਹੜੇ ਸਰਕਾਰੀ ਸਕੂਲ ਵਾ, ਪ੍ਰਾਈਵੇਟ ਸਕੂਲ ਵਾ, ਇਹ ਸਰਕਾਰ ਨੂੰ ਪ੍ਰਾਈਵੇਟ ਸਕੂਲ ਬੰਦ ਕਰਕੇ ਸਰਕਾਰੀ ਸਕੂਲ ਤੁਹਾਨੂੰ ਮਾਨਤਾ ਪੂਰੀ ਦਿੱਤੀ ਜਾਵੇ। ਕਿਉਂ ਜਿਹੜੇ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਤਨਖਾਹ ਲੈਂਦੇ ਆ, ਸਰਕਾਰੀ ਸਕੂਲਾਂ 'ਚ ਬੱਚੇ ਬਹੁਤ ਘੱਟ ਵਾ। ਇਸ ਕਰਕੇ ਬਾਬਾ ਸਾਹਿਬ ਦੀ ਜਿਹੜੀ ਸੋਚ ਸੀ ਵੀ ਪ੍ਰਾਈਵੇਟ ਸਕੂਲ ਅਦਾਰੇ ਬੰਦ ਕੀਤੇ ਜਾਣ ਤੇ ਸਰਕਾਰੀ ਅਦਾਰੇ ਖੋਲ੍ਹੇ ਜਾਣ, ਉੱਥੋਂ ਜਿਹੜੀ ਪੜ੍ਹਾਈ ਆ, ਸਿੱਖਿਆ ਪਹਿਲੀ ਤੋਂ ਲਾ ਕੇ ਅੰਗਰੇਜ਼ੀ ਚਾਲੂ ਹੋਵੇ, ਨਹੀਂ ਤੇ ਜਾ ਕੇ ਪੰਜਵੀਂ ਤੇ ਚਾਲੂ ਕਰਦੇ ਆ।
ਫੜ ਲੈ ਫੋਨ, ਫੋਨ ਫੜ।
ਇਸ ਕਰਕੇ ਬਾਬਾ ਸਾਹਿਬ ਦੀ ਜਿਹੜੀ ਸੋਚ ਆ, ਉਹ ਘਰ ਘਰ ਲਾਗੂ ਹੋਣੀ ਚਾਹੀਦੀ ਆ।
ਇਧਰ ਇਧਰ ਆ ਜਾ।
ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।
ਕਰ ਦਿਓ।